ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਅੱਜ ਚਾਰ ਦਾ ਕੰਮ ਆ ਜਿਹੜਾ ਨਾ, 1 ਕਿੱਲਾ ਰਹਿ ਗਿਆ ਇਹਦਾ ਆਪਣਾ ਲਾਸਟ। ਅੱਜ ਜਿਹਦੇ ਪਾਉਣਾ ਤਾ ਉਹ ਕੋਈ ਜ਼ਰੂਰੀ ਕੰਮ ਪੈ ਗਿਆ ਉਹਨੂੰ, ਕਹਿੰਦਾ ਵੀ ਅੱਜ ਨਿੰਦਰਾ ਰਹਿਣ ਦੇ, ਕੱਲ੍ਹ ਨੂੰ ਪਾ ਲਾਂਗੇ। ਮੈਂ ਕਿਹਾ ਚੱਲ, ਜ਼ੋਰ ਤਾਂ ਬਥੇਰਾ ਪਾਇਆ ਤਾ ਵੀ ਰੋਕ ਲਈਏ ਹਨਾ, ਅੱਜ ਨਿਬੇੜ ਦਈਏ ਕੰਮ। ਜਾਈਏ ਬਾਈ ਘਰਾਂ ਨੂੰ, ਤੁਹਾਨੂੰ ਪਤਾ ਹੁਣ ਮੂਹਰੇ ਝੋਨਾ ਵੀ ਨਿਸਰਨ ਲੱਗ ਗਿਆ। ਕਈ ਜਿਹਦੇ ਵੱਢਣੀ ਆਪਾਂ ਨੇ ਨਾ, ਗੋਬਿੰਦਾ ਲਾਉਂਦਾ ਹੁੰਦਾ, ਸੱਠਾ ਲਾਉਂਦਾ ਹੁੰਦਾ ਗੋਪੀ ਉਹ।
ਅੱਛਾ ਜੀ।
ਕੱਲ੍ਹ ਮੈਨੂੰ ਕਹਿੰਦਾ ਵੀ ਨਿਸਰਨ ਲੱਗ ਗਿਆ ਵਾ, ਤਿਆਰੀ ਕਰ ਲੈ ਝੋਨੇ ਦੀ। ਮੈਂ ਕਿਹਾ ਪਹਿਲਾਂ ਮੱਕੀ ਦਾ ਵੱਢ ਲਈਏ, ਇਹਨੇ ਮੱਕੀ ਦਾ ਵੱਢਦੇ ਵੱਢਦੇ ਵਿੱਚ ਝੋਨੇ ਦਾ ਫਿਰ ਰਿਪੇਅਰਾਂ ਵੀ ਕਰਨੀਆਂ ਬਾਈ, ਮਸ਼ੀਨਾਂ ਵੀ ਫਿਰ ਦੋ ਆ ਤਿੰਨ ਆ ਨਾ।
ਰਿਪੇਅਰਾਂ ਨੂੰ ਟਾਈਮ ਲੱਗ ਜਾਣਾ।
ਹੁਣ ਮਾੜਾ ਮੋਟਾ 18 ਟਿੱਪੇ ਵੀ, ਤੈਨੂੰ ਪਤਾ ਸਾਰੇ ਪਾਸੇ ਵਿੱਚ ਪਰਿਵਾਰ ਵੀ, ਘਰੇ ਵੀ ਜਾਣਾ ਹੈ ਨਾ, ਮਹੀਨਾ 20 ਦਿਨ ਉਹਨਾਂ 'ਚ ਵੀ ਬਿਤਾਉਣੇ ਜ਼ਰੂਰੀ ਆ।
ਜੀ, ਬਿਲਕੁਲ ਜੀ, ਬਿਲਕੁਲ।
ਹੋਰ ਸਾਰਾ ਸਾਲ ਹੀ ਹੋ ਗਿਆ ਮੈਨੂੰ ਤਾਂ ਫਿਰਦੇ ਨੂੰ ਇੱਕ ਨੇ।
ਆਈਂ ਆ।
ਹੈਂ?
ਆਈਂ ਫਿਰਦੇ ਕੰਮ ਮੱਕੀ ਵੱਢ।
ਮਿਹਨਤ ਵੀ ਨਿਆਣਿਆਂ ਦਾ ਬਣ ਜੂਗਾ, ਆਪਾਂ ਇਹ ਸੋਚੀਦਾ। ਬਾਕੀ ਮਸ਼ੀਨ ਅੱਜ ਦਸ਼ਮੇਸ਼ ਕਰੀ ਤੀ ਸਟਾਰਟ, ਸਟਾਰਟ ਹੋਈ ਨਹੀਂ, ਟਰਮੀਨਲ ਢਿੱਲੇ ਆ, ਪਤਾ ਨਹੀਂ ਹੱਥ ਹੁੱਥ ਲੱਗਿਆ ਰਹਿ ਗਿਆ। ਹੁਣ ਇਹਦਾ ਇਲੈਕਟ੍ਰੀਸ਼ਨ ਦਾ ਕੰਮ ਵੀ ਕਰਾਉਣਾ ਹੈ। ਇਹ ਲਿਜਾ ਕੇ ਨਾ ਇਹਦਾ ਸਾਰਾ ਤਾਰਾਂ ਤੂਰਾਂ ਐਨ ਵਧੀਆ ਤਰੀਕੇ ਨਾਲ ਪਵਾ ਕੇ, ਇੱਕ ਬਾਰ ਲਾਈਟ LED, ਦੋ ਲਾਈਟਾਂ ਲਾ ਕੇ ਐਨ ਵਧੀਆ ਬਣਾ ਕੇ ਫੇਰ ਪਤਾ ਲੱਗੂ ਇਹ ਕਿਹੜੀ ਸੁੱਚ ਤੇ ਕਿਹੜਾ। ਪਰ ਹੁਣ ਤਾਂ ਪਤਾ ਹੀ ਨਹੀਂ ਲੱਗਦਾ, ਨਾ ਚਾਬੀ ਦੇ ਬਿਨਾਂ ਹੀ ਸਟਾਰਟ ਹੋਈ ਜਾਂਦੀ ਇਹ ਤਾਂ।
ਨਾਲੇ ਆਪਾਂ ਨੂੰ ਪਤਾ ਨਹੀਂ ਨਾ, ਆਪਾਂ ਤਾਂ ਅਗਰ ਸਿੱਧਾ ਸੀਜ਼ਨ ਤੇ, ਸੀਜ਼ਨ 'ਚ ਤਾਂ ਲਈਏ।
ਬੈਰਿੰਗ ਬੂਰਿੰਗ ਐ, ਰੁਪਈਆ 5-4 ਹਜ਼ਾਰ ਦੀ ਬੈਰਿੰਗ ਤੇ ਲਾ ਦੇਣਾ।
ਲਾ ਜਾਣਾ।
ਕੱਲੀ ਕੱਲੀ ਲਾਈਟ ਚੱਲਦੀ ਹੋਵੇ, ਦੋ ਅੱਜ ਜਿਵੇਂ ਦੋ ਲਾਈਟਾਂ ਮੂਹਰੇ ਆ, ਦੋ ਆਹ ਇੱਕ ਗੱਭੇ ਆ, ਦੋ ਲਾਈਟਾਂ ਉਹ ਉੱਪਰ ਬਾਰ ਲਾਈਟ ਲਾ ਲੈਣੀ।
ਬਿਲਕੁਲ ਜੀ, ਬਿਲਕੁਲ।
ਹਨਾ? ਬਾਕੀ ਨਹੀਂ ਸਟਾਰਟ ਕਰਨ ਲੱਗਿਆ ਤਾਂ ਮੈਂ ਕਿਹਾ ਚੱਲ ਜਿਹਦੀ ਕਲੱਚ ਪਲੇਟ ਖਤਮ ਹੋਈ ਹੋਈ ਆ। ਹੁਣ ਪਤਾ ਸਿਆਪਾ ਆਏ ਨਹੀਂ, ਹੁਣ ਇਹਦੇ ਵਿੱਚ ਐ ਨਹੀਂ ਪਤਾ ਵੀ 12 ਪੈਂਦੀ ਆ ਕਿ 13 ਪੈਂਦੀ ਆ।
ਇਹ ਨਹੀਂ ਨਾ ਪਤਾ।
ਆਪਾਂ ਕਿਹੜਾ ਖੋਲ੍ਹੀ ਆ ਜੋ ਇੱਕਣੇ ਜਾ ਕੇ ਸੀਜ਼ਨ ਸੀਜ਼ਨ ਲਾਉਣ ਤੇ ਖੋਲੂੰਗੇ ਅੱਜ, ਖੋਲ੍ਹ ਕੇ ਇਹਦਾ ਦੇਖਦੇ ਆ ਵੀ 12 ਹੈ ਕਿ 13 ਹੈ।
ਆਪਾਂ ਉਦਾਂ ਸੀਜ਼ਨ ਲਾਤਾ।
ਮੈਨੂੰ ਲੱਗਦੀ ਆ 12 ਹੋਊਗੀ, ਸਾਈਜ਼ ਵੀ ਛੋਟਾ ਨਾ ਦੂਜੀ ਨੂੰ।
12 ਦੀ ਹੋਣੀ।
ਹੈਂ?
12 ਹੀ ਹੋਣੀ।
ਇੱਧਰ ਕਾਲੀਆ ਰੱਸਾ ਮਾਰਨ ਲੱਗਿਆ, ਕਾਲੀ ਮਾਰ ਦੂੰਗਾ ਕੱਲੇ ਹੀ।
ਜਿੱਥੇ ਹੋਵੇ ਉਹਨੂੰ ਸੱਦ ਲਿਆ।
ਹੈਂ? ਕਾਲੀਆ ਕਿੱਥੇ ਮਾਰ ਦੂੰਗਾ ਨਾ। ਇਹ ਤਾਂ ਜੂਨੀ ਖਰਾਬ ਹੈ ਮੱਕੀ ਦੀ ਮਸ਼ੀਨਾਂ ਦੀ, ਹਨਾ? ਮਤਲਬ ਮੈਂ ਕਹਿੰਦਾ ਮੱਕੀ ਨਿਸਰੀ ਪਈ ਹੈ।
ਚਲੋ ਮਾਰੋ ਯਾਰ, ਸਟਾਰਟ ਕਰੋ, ਮੈਂ
ਚੱਲ ਬੱਪੂ ਓਏ, ਚੱਲ ਅਸੀਂ ਮਾਰਦੇ ਗੋਪੀ ਓਏ, ਚੱਲ ਚੱਲ ਪਿੱਛੇ ਹੋ। ਚੱਲੀਏ ਬੱਪੂ। ਚੱਲੀਏ। ਇੱਕ, ਦੋ, ਤਿੰਨ। ਸਹੀ ਖੁੱਲ੍ਹ ਗਿਆ ਤੇਰਾ ਯਾਰ।
ਰੱਸੇ ਨੂੰ ਇੰਨੇ ਵਲਾਵਾਂ ਨਾ ਪਾ, ਨਹੀਂ ਤੇ ਇਹ ਦੋ ਵਲਾਂ
ਦੋਵੇਂ ਵਲ ਪਾ। ਮਾਰਤੇ ਤਾਂ ਰੱਸੇ ਝੂਟਾ ਤਾਂ ਵੱਜਿਆ ਹੀ ਨਹੀਂ, ਰੱਸਾ ਢਿੱਲਾ।
ਇਹ ਕਿਹੜਾ ਸਵਰਾਜ ਕੰਬਾਈਨ ਦਾ ਵਾ ਰੱਸਾ ਜਿਹਨੂੰ ਵਾਹਵਾ ਵਲਾਵੇਂ ਮਾਰਿਆ ਹੁੰਦਾ। ਇਹ ਤੇ
ਚਾਹੇ ਕੋਈ ਵੀ ਮਸ਼ੀਨ ਆ, ਉਹਨੂੰ ਵਲ ਸਿਰਫ ਇੱਕ ਅੱਧਾ ਹੀ ਮਾਰੋ।
ਨਹੀਂ, ਸਵਰਾਜ ਦੇ ਫਲਾਈ ਵੀਲ ਤੇ ਪੈਂਦਾ ਨਾ, ਉਹਨੂੰ ਥੋੜਾ ਦੱਬਣਾ ਪੈਂਦਾ ਰੱਸੇ ਨੂੰ। ਉਹਦੇ ਬੈਲਟਾਂ 'ਚ ਨਹੀਂ, ਇਹਦੇ ਬੈਲਟ ਥੱਲੇ ਦੱਬਿਆ ਦਾ।
ਚੱਲ ਅੰਦਰਲੇ ਪਾਸੇ ਮਾਰੀ ਬਾਲ ਹੁਣ, ਅੰਦਰਲੇ ਪਾਸੇ। ਹਾਂ, ਚੱਲ ਬਸ ਆ ਜਾ।
ਮੈਂ ਤਾਂ ਕੱਲ ਕੈਨ ਨਹੀਂ ਚਾਕੂ ਦਾ 5 ਲੀਟਰ ਤੇਲ।
ਹਾਂ।
ਉਹ 5 ਲੀਟਰ ਤੇਲ ਸੀ।
ਆਹੋ।
ਬਹੁਤ ਭਾਰੀ ਹੈ ਕਹਿੰਦੇ ਕੈਨ।
ਚੱਕ। ਚਲੋ
ਚਲੋ।
ਚੱਲੀਏ।
ਹਾਂ।
ਇੱਕ, ਦੋ, ਤਿੰਨ। ਰਹਿਣ ਦੇ, ਹੁਣ ਤਾਂ ਇੱਥੇ ਸੈਲਫ ਨਹੀਂ ਵੱਜੀ ਤੇ ਨਿਕਲਣੇ ਤੇ।
ਸੱਚੀ ਸਾਰੀ ਉਹ ਕਰਦੀ ਆ।
ਲਾ ਪਾ ਆਹ ਦੋ ਤਾਂ ਸੈਲਫ ਦੱਬ ਦਿਆ ਕਰ। ਲਓ ਜੀ ਬਾਈ, ਖੋਲਤੀ ਕਲੱਚ ਪਲੇਟ। ਕਲੱਚ ਤਾਂ ਬਾਈ ਪਲੇਟ ਤਾਂ ਜਮੀ ਨਵੀਂ ਪਈ ਆ। ਇਹਦੇ ਪ੍ਰੈਸ਼ਰ ਪਲੇਟ ਆ ਨਾ ਜਿਹੜੀ, ਕਲੱਚ ਪਲੇਟ ਤਾਂ ਜਮੀ ਮੰਨ ਲਓ ਜਿਹੇ ਜੀ ਨਵੀਂ ਹੁੰਦੀ ਆ, ਜਮੀ ਉਹੋ ਜਿਹੀ ਪਈ ਆ ਜਮੀ। ਹਜੇ ਉੱਪਰ ਤੇ ਜਿਹੜੇ ਤਾਗੇ ਜਿਹੇ ਨੇ ਉਹ ਵੀ ਨਹੀਂ ਲਏ ਹੈਗੇ। ਪੱਪੂ ਬਾਈ।
ਹਾਂਜੀ।
ਕਲੱਚ ਪਲੇਟ ਹੈਗੀ ਆ 12 ਇੰਚੀ ਇਹ।
ਹਾਂਜੀ।
ਕਰਤਾਰਾਂ ਦੇ ਵਿੱਚ ਪੈਂਦੀ ਆ 13 ਇੰਚੀ।
ਹਾਂਜੀ।
12 ਇੰਚੀ ਪੈਂਦੀ ਹੈ ਇਹਦੇ ਵਿੱਚ। ਇਹ ਆਪਾਂ ਨੂੰ 12 ਇੰਚ ਕਲੱਚ ਪਲੇਟ ਤਾਂ ਹੈਗੀ ਆ ਓਕੇ, ਠੀਕ ਆ।
ਹਾਂਜੀ। ਹਾਂਜੀ।
ਹੁਣ ਨੰਬਰ 2 ਤੇ ਆਪਾਂ ਨੂੰ ਕਰਨਾ ਪੈਣਾ, ਸਪਰਿੰਗ ਪਾਉਣੇ ਪੈਣੇ ਆ।
ਹਾਂ, ਉਹ ਪਾਉਣੇ ਪੈਣੇ ਜੀ।
ਸਪਰਿੰਗ ਪਾ ਕੇ ਨਾ ਪ੍ਰੈਸ਼ਰ ਪਲੇਟ ਆ ਜਿਹੜੀ, ਜਾਂ ਫਿਰ ਲੈ ਕੇ ਰੱਖ ਲੈਂਦੇ ਨਵੀਂ, ਹੈ ਕਿ ਨਹੀਂ?
ਹਾਂਜੀ ਹਾਂਜੀ।
ਜਿਵੇਂ ਉਧਰ ਨੂੰ ਜਾਣਾ ਹੁਣ ਐਮਪੀ ਨੂੰ,
ਹਾਂਜੀ।
ਲੈ ਕੇ ਇੱਕ ਰੱਖ ਲੈਂਦੇ ਆ, ਫਿਰ ਦੇਖੀ ਜਾਊ ਜਿੱਥੇ ਕਿਤੇ ਕਰੂ ਗੜਬੜ ਹਨਾ, ਤਵਾ ਬਦਲ ਲਾਂਗੇ ਫਿਰ, ਹੋਰ ਕਿਆ।
ਹਾਂ, ਰੱਖ।
ਆਹ ਤਵਾ ਠੀਕ ਆ, ਉਹ ਦੂਆ ਪ੍ਰੈਸ਼ਰ ਪਲੇਟ 'ਚ ਘਸੀ ਹੋਈ ਆ ਥੋੜਾ, ਤਵਾ ਠੀਕ ਆ।
ਠੀਕ।
ਬੈਰਿੰਗ ਗਰੀਸ ਗਰੂਸ ਪਾ ਦੇਣਾ ਤੈਨੂੰ, ਹੁਣ ਆਪਾਂ ਖੋਲਣੀ ਨਹੀਂ ਹੈ।
ਪਾ ਤਾ ਗਰੀਸ।
ਪਾਤਾ?
ਹਾਂਜੀ, ਪਾਤਾ ਜੀ।
ਵਾਹ ਪੱਪੂਆ, ਨਹੀਂ ਰੀਸਾਂ ਤੇਰੀਆਂ ਮਿੱਤਰਾ। ਇੱਕ ਹੋਰ ਦੇਖ ਪੱਪੂ, ਕਿਆ ਵਧੀਆ ਕੰਮ ਕਰਿਆ ਤੇ ਹੈਨਾ, ਬੋਸ਼ ਦੀ ਜਗ੍ਹਾ ਬੈਰਿੰਗ ਪਾਇਆ ਹੋਇਆ ਹੈ ਹਨਾ।
ਹਾਂ ਜੀ, ਬਹੁਤ ਵਧੀਆ। ਹਾਂਜੀ।
ਨਹੀਂ ਉਰੇ ਪਿੱਤਲ ਦਾ ਬੁਸ਼ ਹੁੰਦਾ, ਉਹ ਵਾਲਾ ਵੱਢਿਆ ਵੁੱਢਿਆ ਜਾਂਦਾ।
ਬੈਰਿੰਗ।
ਬੈਰਿੰਗ ਠੀਕ ਆ ਕੰਮ ਹਨਾ।
ਨਾ, ਬੈਰਿੰਗ ਸਹੀ ਆ।
ਬਾਕੀ ਡਰਮ ਡਰਮ ਦੇਖ ਲਾ ਬ੍ਰੇਕਾਂ ਵਾਲੇ ਪਰਲੇ ਚ ਢਿੱਲ ਤਾਂ ਕਹਿੰਦੇ ਤੁਸੀਂ ਉਦੋਂ ਢਿੱਲ ਆ ਹਨਾ।
ਹਾਂ, ਪਰਲੇ ਹੈ ਜੀ।
ਉਹਦੇ ਮੂਹਰੇ ਮਾੜਾ ਸਪੈਸ਼ਲ ਦੇ ਕੇ ਲੌਕ ਪਾਉਣੇ ਵਾਲਾ।
ਉਹ 'ਚ ਪਾ ਦਾਂਗੇ ਉਹ ਤਾਂ।
ਹਾਂ, ਡਾਇਰੈਕਸ਼ਨ ਦੇ ਬਾਈ ਇੱਧਰਲੀ ਦੇ ਸਟਾਰਟ ਤਾਂ ਠੀਕ ਆ ਬਾਪੂ, ਉੱਧਰਲੀ ਦੇ ਖੁੱਲਦੇ ਆ ਨਾ।
ਹਾਂ। ਉੱਧਰ ਹੀ ਹੈ।
ਇੱਧਰ ਨਟ ਵੀ ਡਬਲ ਕਰੇ ਹੋਏ, ਉੱਧਰਲੀ ਦੇ ਖੁੱਲਦੇ ਆ, ਉਹਦਾ ਕਰਾਉਂਦੇ ਆ ਇਲਾਜ। ਚੂੜੀ ਮੋਟੀ ਪਵਾ ਕੇ ਨਾ ਵਿੱਚ ਲੰਬੀ। ਬਾਕੀ ਇਹਦੀ ਰਿਪੇਅਰ ਦਾ ਹੁਣ ਬਾਈ ਸਮਝ ਲਓ ਸ਼ੁਰੂ ਹੀ ਆ, ਬਸ ਧੋਣੇ ਵਾਲੀ ਆ, ਹਜੇ ਥੋੜਾ ਟਾਈਮ ਜਿਹਾ ਲੱਗਿਆ। ਹੁਣ ਚਾਰ ਵਾਲੀ ਦੇ ਵਿਹਲੇ ਹੋਏ ਆ, ਵਿਹਲੇ ਹੋਣ ਤੋਂ ਬਾਅਦ ਕਲੱਚ ਪਲੇਟ ਤਾਂ ਹੈਗੀ ਓਕੇ ਆ। ਹੁਣ ਉਹਦਾ ਸਪਰਿੰਗ ਦਿਖਾ ਦਈਏ ਬਾਪੂ।
ਚਲੋ।
ਕਈ ਵਾਰੀ ਐਂ ਪਤਾ ਕਿ ਭਲਾਈ ਦਾ ਵੀ ਫਰਕ ਹੁੰਦਾ ਬਾਪੂ ਹਨਾ।
ਹਾਂ ਜੀ, ਇਹ ਤਾਂ ਹੈ।
ਕਈ ਵਾਰੀ ਹੁਣ ਜਿਹੜੀ ਭਰਾਈ ਆ ਆਪਣੀ, ਵੈਸੇ ਭਨਾਈ ਤਾਂ ਸਹੀ ਓ ਕਰੀ ਹੋਈ ਆ, ਫਿੰਗਰਾਂ ਬਰਾਬਰ ਚੱਲੀਆਂ ਹੋਈਆਂ, ਕੋਈ ਉੱਚੀ ਨੀਵੀਂ ਨਹੀਂ ਚੱਲੀ ਹੋਈ।
ਹਾਂ।
ਕਈ ਵਾਰੀ ਐਂ ਵੀ ਮਾੜਾ ਮੋਟਾ ਫਰਕ ਪੈ ਜਾਂਦਾ ਹਨਾ ਬੰਨ ਬਣਾਈਏ ਚ ਵੀ।
ਸਹੀ ਹੈ।
ਹੁਣ ਇਹ ਮੈਂ ਸਪਰਿੰਗ ਕਿਹਾ ਗੋਪੀ ਨੂੰ, ਆਹ ਲਿਆ।
ਪਾ ਦਿੰਦੇ ਆ ਸਪਰਿੰਗ।
ਹੈਂ?
ਸਪਰਿੰਗ ਪਾ ਦਿੰਦੇ ਆ।
ਸਪਰਿੰਗ ਵੀ ਹਲੀ ਚ ਮੋਟੇ ਆ ਹਨਾ।
ਫਰਕ ਆ ਇਹਦਾ।
ਹੁਣ ਤਾਂ ਹੀ ਇਹਨੂੰ ਫੋਨ ਲਾਉਣਾ ਦਾ ਵੀ ਉਹ ਬਾਹਰ ਤੇ 12 ਇੰਚੀ ਦੇ ਸਪਰਿੰਗ ਲੈ ਆਏਂਗੇ ਕਿ।
ਹਾਂ।
ਹੈਂ?
ਲਾਤਾ ਜੀ ਫੋਨ?
ਫੋਨ ਤਾਂ ਲਾ ਤਾ, ਉਹ ਬੰਦ ਹੋ ਗਈ, ਬੈਟਰੀ ਡਾਊਨ ਹੋ ਗਈ ਪਤੰਦਰ ਦੀ।
ਅੱਛਾ।
ਬਾਕੀ ਐ ਤੈਨੂੰ ਪਤਾ ਵੀ ਹੌਲੀ ਹੌਲੀ ਨਿਕਲਣਾ ਗੰਦ ਵਿੱਚ ਤੇ ਕਿ ਨਹੀਂ?
ਸਹੀ ਗੱਲ ਹੈ।
ਨਿਕਲ ਜਾਵੇ ਚੱਲ ਚੰਗੀ ਗੱਲ ਆ, ਹੈਰਾਨ ਨਹੀਂ ਬੰਦਾ ਹੁੰਦਾ, ਚੱਲਦੀ ਸੀਜ਼ਨ ਚ ਨਹੀਂ ਖੜਦੀ ਫੇਰ ਕੰਮ ਪੈਂਦੀ ਖੜਤ।
ਇਹ ਤਾਂ ਹੈ।
ਬਾਕੀ ਉਹ ਤਾਂ ਠੀਕ ਹੈ ਮਸ਼ੀਨ, ਐ ਤਾਂ ਨਹੀਂ ਗੱਲ ਆ। ਐ ਵੀ ਚੱਲ ਮਹਾਰਾਜ ਥੋੜ੍ਹੇ ਬਹੁਤੇ ਪੈਸੇ ਲਵਾਈ ਜਾਵੇ, ਚੱਲੀ ਜਾਵੇ, ਚੱਕਾ ਘੁੰਮੀ ਜਾਵੇ, ਹਨਾ। ਕਈ ਬੰਦੇ ਹੁਣ ਮੈਨੂੰ ਫੋਨ ਵੀ ਬਹੁਤ ਆਏ ਬਾਈ, ਬੜੇ ਡਾਊਨ ਮਾਡਲ ਲਈ ਆ, ਥੋੜ੍ਹੀ ਜਿਹੀ ਉੱਚਾ ਮਾਡਲ ਲੈ ਲੈਂਦਾ 15 16। ਬਾਈ ਐਂ ਵੀ ਬਹੁਤੀ ਫੜ ਮਾਰਦਾ ਤਾਂ ਕੋਈ ਫਾਇਦਾ ਨਹੀਂ ਹੈ ਨਾ, ਜਿੰਨੀ ਕੁ ਆਪਣੀ ਗੁੰਜਾਇਸ਼ ਤੀ ਆਪਣੇ 'ਚ, ਉਨੇ ਕੁ ਆਪਾਂ ਖਰਚ ਲਏ। ਹੁਣ ਮੈਂ ਕਹਿ ਦਵਾਂ ਵੀ ਮੈਂ ਨਵੀਂ ਲਿਆਉਂਦਾ, ਮੈਂ ਪੁਰਾਣੀ ਲਿਆਵਾਂ ਕਰ ਦਿੰਦਾ ਹਨਾ, 20 ਮਾਡਲ ਲਿਆਉਣੀ ਤੀ, 25 ਲਿਆਉਣੀ ਤੀ, ਆਹ ਗੱਲ ਆ। ਜਿੰਨੀ ਕੁ ਆਪਣੀ ਗੁੰਜਾਇਸ਼ ਹੈਗੀ ਤੀ ਹਨਾ ਬਾਈ, ਚਲੋ ਇੰਨੇ ਕੁ 'ਚ ਆਪਾਂ ਖੁਸ਼ ਹਾਂ। ਨਵੀਂ ਨੇ ਜਿੰਨਾ ਕੰਮ ਕਰਨਾ ਤਾਂ ਉਨਾ ਹੀ ਨਹੀਂ ਕਰ ਲਿਆ, ਹੈ ਕਿ ਨਹੀਂ ਪੱਪੂ?
ਸਹੀ ਹੈ।
ਫਰਕ ਤਾਂ ਕੋਈ ਘੱਟ ਨਹੀਂ ਆਇਆ, ਤਾਂ ਕੰਮ ਤਾਂ ਘੱਟ ਨਹੀਂ ਕਰਿਆ।
ਵਧੀਆ ਕੰਮ ਕਰਿਆ।
10 ਕਿੱਲੇ ਵੱਢੀ ਜਾਂਦੀ ਸੀ ਮੱਕੀ ਦੇ ਦਿਹਾੜੀ 'ਚ, ਤਕੜੀ ਮੱਕੀ ਦੇ ਨਾ ਪੂਰੇ ਹਰੇ ਟਾਂਡਿਆਂ ਤੋਂ ਹੀ ਦੇਖਿਆ ਹੀ ਆ ਬਾਕੀ। ਹੁਣ ਆਹ ਸਪਰਿੰਗ ਪੈਂਦੇ ਆ ਜਿਹੜੀ 13 ਇੰਚੀ ਕਰਤਾਰ 'ਚ ਆਹ ਸਪਰਿੰਗ ਪੈਂਦੇ ਆ। ਇਹ 'ਚ ਹੁਣ ਸਪਰਿੰਗ ਵੀ ਬੜੇ ਆ, ਡੇਰਾ ਵੀ ਬੜਾ ਤੇ ਵਿੱਚ ਨੂੰ ਲੰਘ ਗਿਆ ਸਪਰਿੰਗ ਲੈ।
ਇਹ ਤੇ ਸਹੀ ਹੈ।
ਹੈਂ? ਆਹ ਦੇਖ ਲੈ, ਇਹ ਤਾਂ ਵਿੱਚ ਨੂੰ ਲੰਘ ਗਿਆ ਲੈ।
ਖਾਸਾ ਬੜਾ ਹੈ।
ਸਪਰਿੰਗ ਵੀ ਬੜਾ ਹੈ। ਆ ਪਈ ਤੀ ਇੱਕ ਕਿੱਟ, ਮੈਂ ਕਿਹਾ ਚੱਲ ਇਹ ਨਹੀਂ, ਇਹ ਟਰਾਈ ਕਰਕੇ ਤੇ ਪਾ ਕੇ ਦੇਖ ਲੈਂਦੇ, ਪਰ ਇਹਦਾ ਮੂੰਹ ਆ ਜਿਹੜਾ ਬਹਿੰਦਾ ਹੀ ਨਹੀਂ ਹੈਗਾ ਪ੍ਰੈਸ਼ਰ ਪਲੇਟ ਦੇ ਵਿੱਚ ਤੇ ਸਪਰਿੰਗ ਲੈ। ਧੱਕਾ ਕਰਿਆ ਤਾਂ ਉਹਦਾ ਫਾਇਦਾ ਕਿਆ ਫਿਰ?
ਸਹੀ ਹੈ।
ਹਨਾ?
ਹਾਂ।
ਚਲੋ, ਆ ਜਾਵੇ ਕਲੱਚ ਪਲੇਟ ਦਿਖਾਉਂਦੇ ਆ ਫੇ।
ਹਾਂਜੀ ਪੱਪੂ ਭਾਜੀ, ਕੀ ਕਰੀ ਜਾਂਦੇ?
ਸਪਰਿੰਗ ਲਿਆਂਦੇ ਨਵੇਂ।
ਸਪਰਿੰਗ ਪਾਉਣ ਲੱਗੇ ਨਵੇਂ।
ਪੱਪੂ ਨੇ ਲਾਲ ਕਾਹਤੇ ਰਹਿੰਦਾ ਤੂੰ?
ਗਰਮੀ ਕਰਕੇ।
ਅਸੀਂ ਤਾਂ ਹੁੰਦੇ ਨਹੀਂ।
ਕੀ ਕਰੀਏ ਗਰਮੀ।
ਅਸੀਂ ਤਾਂ ਗਰਮੀ 'ਚ ਕਾਲੇ ਹੁੰਦੇ ਆ।
ਇਹ ਸਾਲਾ ਹਿਮਾਚਲ ਵਾਲਾ ਲਾਲ ਹੁੰਦਾ।
ਇਹ ਤਾਂ ਪੁੱਠਾ ਹੀ ਕੰਮ ਆ ਪੱਪੂ। ਕਿਆ ਛੋਟੂ? ਹੈਂ? ਇਹ ਬੋਲਦਾ ਗਰਮੀ ਨਾਲ ਮੈਂ ਲਾਲ ਹੁੰਦਾ ਵਾਂ। ਅਸੀਂ ਤਾਂ ਭੈਣ ਚੋ ਕਾਲੇ ਹੁੰਦੇ ਆ।
ਕਾਲੇ ਹੁੰਦੇ ਆ ਬੰਦੇ।
ਸਾਡਾ ਤਾਂ ਬੇੜਾ ਗਰਕ ਹੋ ਗਿਆ।
ਹਾਂ ਵੀਰੇ। ਹਾਂ, ਤੁਰ ਪਏ, ਤੁਰ ਪਏ। ਨਹੀਂ ਤੁਰ ਪਏ। ਕੰਮ ਹੁਣ ਤੇਰੇ ਬਾਹਮਣੀਆਂ ਦੇ ਰਾਮੇ ਆਉਣ ਨੂੰ ਕਿਹੜਾ ਟਾਈਮ ਲੱਗਣਾ, ਉਨਾ ਕੁ ਲੱਗਣਾ ਵੀ। ਹਾਂ, ਹਾਂ, ਤੁਰ ਪਏ।
ਬੱਦਲਵਾਈ ਫੇਰ ਹੋ ਗਈ ਆ। ਦਸ਼ਮੇਸ਼ ਦੀ ਕਲੱਚ ਪਲੇਟ ਪੂਰਾ ਸੀਜ਼ਨ ਲਾ ਗਈ ਸੀ, ਹੁਣ ਕਰਨ ਦਾ ਸੀ ਹੱਥ ਪੱਲਾ ਮਾਰਨ ਤਿਆਰੀ।
ਭਾਜੀ, ਆਪਾਂ ਸੀਜ਼ਨ 'ਚ ਤਾਂ ਕਲੱਚ ਪਲੇਟ ਛੇੜੀ ਨਹੀਂ ਸੀ ਨਾ ਜੀ?
ਨਾ ਬਾਈ, ਆਪਾਂ ਦੇਖੀ ਵੀ ਨਹੀਂ, ਖੋਲ੍ਹ ਕੇ ਵੀ ਨਹੀਂ ਦੇਖੀ।
ਬਸ ਹੁਣ ਐਂਡ ਤੇ ਬਸ ਉਦਾਂ ਹੀ ਤਿਆਰੀ ਜਿਹੀ ਕਰਨਾ ਆ।
ਬਸ ਨਾ ਮੈਂ ਕਿਹਾ ਚੱਲ ਜ਼ੋਰ ਨਹੀਂ ਮਾਰਦੀ, ਮੈਂ ਕਿਹਾ ਚੱਲ ਐਵੇਂ ਹੁਣ ਜਾਣਾ ਉਧਰ ਐਮਪੀ ਨੂੰ ਨਾ, ਮੂੰਗੀ ਦਾ ਸੀਜ਼ਨ ਲਾਈਏ। ਰਾਜਸਥਾਨ ਚ ਮੂੰਗੀ ਦਾ ਸੀਜ਼ਨ ਲਾ ਕੇ ਨਾ, ਮੈਨੂੰ ਸਿੱਧੇ ਸੋਆ ਸੋਇਆਬੀਨ ਦਾ ਲਾ ਲਾਂਗੇ।
ਆ ਅਚਾਰ ਦਾ ਵੀ ਆਪਣਾ ਕੰਮ ਬਸ ਨਿਬੜ ਗਿਆ, ਲਾ ਤੇ ਆ ਢੇਰ।
ਨੇੜੇ ਤਾਂ ਨਿਬੜ ਗਿਆ ਇਹਦਾ। ਆਪਣੀ ਤਾਂ ਮਸ਼ੀਨ ਦੀ ਜ਼ਿੰਮੇਵਾਰੀ ਸੀ ਅਚਾਰ ਵਾਲੀ ਦੀ ਚਲਾਉਣੀ ਦੀ।
ਹਾਂ।
ਬਸ ਇਹ ਵੀ ਹੋ ਗਿਆ ਕੰਮ, ਇਹਨੂੰ ਫਿੱਟ ਕਰਕੇ ਚਲੋ।
ਚਲੋ ਵੱਢ ਹੀ ਆ ਮੱਕੀ।
ਲਾ ਤਾ ਟਾਇਰ ਆ ਇੱਕਣਾ ਭਈਆ, ਟਾਇਰ ਤੋੜ, ਗੁੱਡੀਆਂ ਤੋੜਦਾ ਟਰੈਕਟਰਾਂ ਦੀਆਂ।
ਆ ਇਹਨਾਂ ਦੇ ਟਰੈਕਟਰ ਚਲਾਉਣੇ ਥੋੜਾ ਹੁੰਦੇ ਆ, ਧੱਕਾ ਕਰਦੇ ਆ ਨਜਾਇਜ਼ ਹੀ।
ਹੋਰ ਕਿਆ ਇਹ।
ਬਾਅਦ ਚ ਇਹਨੇ
ਕਾਲੀ ਅੱਜ ਫੁੱਲ ਡਰਾਈਵਰ ਬਣ ਗਿਆ।
ਇਹ ਵਧੀਆ ਡਰਾਈਵਰ ਆ ਤੇ ਇਹਦਾ ਤਾਂ
ਪਤਾ ਹੀ ਨਹੀਂ ਹੈਗਾ, ਸਾਰਾ ਕੁਝ ਤੋੜਤਾ ਇਹਨੇ ਇੱਕ ਨੇ।
ਫੇਰ ਬਾਂਦਰ ਕੋਈ ਦੰਦ ਕੱਢ ਦੇਣੇ ਇਹਨੇ। ਉਦੋਂ ਗੇਟ ਵੀ ਇਹਨੇ ਤੋੜਿਆ।
ਗੇਟ ਤੋੜਤਾ ਉਦੋਂ।
ਉਹ ਹੋਰ ਦੇਖੋ, ਉਹ ਕੰਡਾ ਤੱਕ ਤੋੜਤਾ ਇਹਨੇ।
ਟਰੈਕਟਰ ਥੋੜੀ ਆਉਂਦਾ ਯਾਰ ਇਹਦਾ। ਆਹ ਕਾਲੀ ਵਾਲੇ ਫੁੱਲ ਡਰਾਈਵਰ ਆ, ਫੁੱਲ ਫੁੱਲ ਟਰੈਕਟਰ ਇੱਕ ਆਉਂਦਾ। ਚੱਲ ਕਰਕੇ ਇਹਦੀ ਸੈਟਿੰਗ, ਚੱਲੀਏ ਫਿਰ।
ਚਲੋ ਜੀ।
ਲਓ ਜੀ ਬਾਈ, ਕਲੱਚ ਪਲੇਟ ਦੀ ਸੈਟਿੰਗ ਕਰਤੀ। ਬਾਕੀ ਤੁਹਾਨੂੰ ਪਤਾ ਇਹ ਰੋਲ ਖਰਾਬ ਤਾਂ ਸਪਰਿੰਗੇ ਤੇ, ਹੋਰ ਤਾਂ ਠੀਕ ਤਾਂ ਸਾਰਾ, ਫਿੰਗਰਾਂ ਬਰਾਬਰ ਚੱਲੀਆਂ ਹੋਈਆਂ ਐਨ ਪੂਰੀਆਂ। ਹੁਣ ਆਪਾਂ ਨੇ ਇਹਦੀ ਐਡਜਸਟਮੈਂਟ ਕਰਤੀ। ਆਪਾਂ ਨੇ 13 ਨੰਬਰ ਦੀ ਚੂੜੀ ਹੈ ਨਾ, ਕਈ ਮੇਰੇ ਵੀਰਾਂ ਦੇ ਬਹੁਤ ਫੋਨ ਆਉਂਦੇ ਆ ਨਾ, ਬਈ ਯਾਰ ਕਲੱਚ ਪਲੇਟ ਦੀ ਵੀਡੀਓ ਜ਼ਰੂਰ ਪਾਇਆ ਕਰੋ ਜਾਂ ਬੰਨ੍ਹਦੇ ਆ ਨਾ ਦੱਸਿਆ ਕਰੋ। ਬਾਕੀ ਅੱਜ ਮੈਂ ਬਾਈ ਹੁਣ ਤਾਂ ਫਿੱਟ ਕਰ ਲਈ ਹੈ ਨਾ, ਸਾਰੇ ਨਟ ਕੰਪਲੀਟ ਕਰਨ ਤੋਂ ਬਾਅਦ, ਟਾਈਟ ਕਰਨ ਤੋਂ ਬਾਅਦ। ਨਹੀਂ ਅੱਗੇ ਆਪਾਂ ਕਰਤਾਰ ਆ, ਉਹਦੀ 13 ਇੰਚੀ ਪੈਂਦੀ ਆ ਨਾ, ਉਹਦੇ ਉੱਪਰ 17 ਨੰਬਰ ਦੀ ਟੋਪੀ ਫਸਾ ਕੇ, ਉਰੇ 17 ਨੰਬਰ ਟੋਪੀ ਮਾੜੀ ਮਾੜੀ ਪੈਂਦੀ ਕਰਕੇ ਵਿੱਚ ਫਿੰਗਰਾਂ ਉੱਥੇ ਕੁ ਬੰਨ੍ਹਦੇ ਹੁੰਦੇ। ਇਹਦੀ ਮੈਂ 13 ਨੰਬਰ ਦੀ ਚੂੜੀ ਹੈ ਜਿਹੜੀ, ਉਹ ਪਾ ਕੇ ਬੰਨ੍ਹੀ ਆ। ਕਿਉਂ ਇਹਦੇ ਥੋੜੀ ਪ੍ਰੈਸ਼ਰ ਪਲੇਟ ਵੀ ਡਾਊਨ ਸੀ ਨਾ, ਕੱਟ ਕੁੱਟ ਲੱਗਿਆ ਹੋਇਆ, ਉਹਦੇ ਕਰਕੇ ਫਿਰ ਐਨ ਹੁਣ 13 ਨੰਬਰ ਦੀ ਚੂੜੀ ਇੱਥੇ ਪਾਉਣੀ ਆ ਬਾਈ, ਉਰੇ ਇੱਥੇ 13 ਨੰਬਰ ਦੀ ਚੂੜੀ ਪਾ ਕੇ ਇੱਕ ਫਿੰਗਰ ਸੈੱਟ ਕਰ ਲਈ। ਇੱਕ ਤੇ ਬਾਅਦ ਆਪਾਂ ਬੈਰਿੰਗ ਰੱਖਿਆ ਉੱਪਰ, ਐਨ ਕਰਕੇ ਸੈੱਟ ਆ ਨਾ ਪੂਰੀ ਬਰਾਬਰ ਬੈਰਿੰਗ ਰੱਖੇ, ਡਲਕਾ ਨਹੀਂ ਮਾਰਨਾ ਚਾਹੀਦਾ ਬਸ। ਫੇਰ ਉੱਪਰ ਸੱਟ ਮਾਰਨੀ ਆ, ਫੇਰ ਫਿੰਗਰਾਂ ਦੇ, ਫੇਰ ਜਾ ਕੇ ਚੈੱਕ ਕਰਨਾ, ਫੇਰ ਸੱਟ ਮਾਰ ਕੇ ਫੇਰ ਤਿੰਨ ਚਾਰ ਵਾਰ ਸੱਟ ਮਾਰੇ ਤੇ ਬਾਅਦ ਜਾ ਕੇ ਕਿਤੇ ਸੈਟਿੰਗ ਆ ਨਾ, ਫੇਰ ਹਿਲਦੀ ਨਹੀਂ। ਬਾਕੀ ਸਪਰਿੰਗ ਪਾ ਤੇ ਆਪਾਂ, ਕਿਹੜੀ ਕੰਪਨੀ ਦੇ ਤੇ ਉਹ?
SK।
ਉਹਦੇ ਤੇ ਮਾਸ ਪੰਜਵੇਂ ਬਾ, ਇੱਥੇ ਸਮਾਨ ਵੀ ਇਹੋ ਜਿਹਾ ਹੀ ਮਿਲਦਾ ਬਾਈ ਏਰੀਏ 'ਚ।
ਮਾਰ ਕੇ ਦਾ ਤਾਂ।
ਹੁਣ ਇਹਨੂੰ ਲਿਜਾਵਾਂਗੇ ਕੱਲ ਨੂੰ ਨਿਬੇੜ ਕੇ, ਅਚਾਰ ਦਾ ਕਿੱਲਾ ਰਹਿ ਗਿਆ ਪਿੰਡ। ਫਿਰ ਉੱਥੇ ਦੀ ਨਾ ਗਾਇਡ ਡਰਮ ਦੀਆਂ ਪੱਤੀਆਂ ਪੁੱਤੀਆਂ ਦੇਖਾਂਗੇ। ਗਾਇਡ ਡਰਮ ਸ਼ਾਇਦ ਨਵਾਂ ਹੀ ਲੱਗੇ, ਮੈਨੂੰ ਤਾਂ ਲੱਗਦਾ ਵੀ ਨਵਾਂ ਹੀ ਲੱਗੂਗਾ। ਬਾਕੀ ਦੇਖੋ, ਅੰਦਰ ਤੇ ਹਲੇ ਢਕਿਆ ਢੋਲ ਆ, ਉਹਦਾ ਪਤਾ ਕੁਛ ਨਹੀਂ। ਵੀ ਜਾ ਕੇ ਇਹਦੀ ਰਿਪੇਅਰ ਰਪੂਰ ਕਰਕੇ ਫਿਰ ਐ ਨਾ ਗੇਅਰ ਗੂਰ ਵੀ ਦੇਖਣਾ ਇਹਦਾ ਤਾਂ, ਇੱਕ ਥੋੜੀ ਆਵਾਜ਼ ਜਿਹੀ ਕਰਦਾ ਜਿਵੇਂ ਨਾ ਸਟਾਰਟ ਢਿੱਲੇ ਹੁੰਦੇ ਆ। ਪੱਪੂ ਪਾਈਏ ਫਿਰ? ਚਲੋ ਫਿਰ ਲੈ ਕੇ ਰੱਬ ਦਾ ਨਾਮ ਸਿੱਟੀਏ ਇਹਨੂੰ ਵਿੱਚ।
ਬਾਕੀ ਐ ਵੀ ਜ਼ੋਰ ਗਿੱਲੇ ਦੇ ਵਿੱਚ, ਮੈਂ ਕਹਿੰਦਾ ਵੀ ਇੰਨਾ ਗਿੱਲਾ ਵੱਢਿਆ ਨਹੀਂ ਇਹ ਮਸ਼ੀਨ ਕਾ, ਇੰਨਾ ਧੱਕਾ ਕਰਿਆ ਤੁਸੀਂ ਦੇਖਿਆ ਮੂੰਗੀ ਦੇ ਵਿੱਚ ਵੀ, ਹੈ ਨਾ। ਮੈਂ ਕਹਿੰਦਾ ਜੇ ਭਾਵੇਂ ਸਪਰਿੰਗ ਦੇ ਵਾਲਾ ਉਰੇ ਤੁਰੀ ਨਹੀਂ ਪੱਧਰੇ 'ਚ, ਉੱਥੇ ਜ਼ੋਰ ਵੀ ਬਥੇਰਾ ਮਾਰੀ।
ਪੂਰਾ ਸੀਜ਼ਨ ਲਾ ਗਈ ਨਾ।
ਹਾਂ, ਪੂਰਾ ਸੀ, ਇਹਦਾ ਭਾਂਪ ਖੋਲ੍ਹੀ ਆ।
ਆਹ ਤਾਂ ਉਦਾਂ
ਖੜ੍ਹੀ ਨਹੀਂ ਅਜੇ ਇਹ। ਬਾਕੀ ਐ ਵੀ ਜੇ ਕਹਿੰਦੇ ਕਿਸਮਤ ਹੋਵੇ ਸਿੱਧੀ, ਹੈ ਨਾ। ਹਾਂ, ਕਿਸਮਤ ਸਿੱਧੀ ਹੋਵੇ।
ਬਿਲਕੁਲ, ਬਿਲਕੁਲ।
ਫੇਰ ਆਪੇ ਚੱਲੀ ਜਾਂਦੀ ਹੈ ਨਾ, ਪੱਤੀਆਂ ਪਰੇ ਚੱਲੀ ਜਾਂਦੀ ਹੈ ਫਿਰ। ਚਲੋ ਕਰਦੇ ਆ ਇਹਨੂੰ ਫਿੱਟ। ਗਰੀਸ ਵਾਲਾ ਸੁਰਾਖ ਥੱਲੇ ਕਰਨਾ ਮੈਂ ਉੱਥੇ ਸੀਜ਼ਨ 'ਚ। ਮੈਂ ਕਿਹਾ ਮੌਲੀ ਕਲੱਚ ਨੂੰ ਗਰੀਸ ਮਾਰ ਲਿਆ, ਕਹਿੰਦਾ ਸੁਰਾਖ ਹੀ ਨਹੀਂ ਹੈਗਾ ਬਾਈ ਇਹਦੇ ਤਾਂ। ਮੈਂ ਕਿਹਾ ਯਾਰ ਇਹ ਵੀ ਤਾਂ ਮਸ਼ੀਨਾਂ ਵਰਗੀ ਮਸ਼ੀਨ ਆ।
ਸੁਰਾਖ ਤਾਂ ਹਰ ਕਲੱਚ ਪਲੇਟ
ਕਹਿੰਦਾ ਸੁਰਾਖ ਹੀ ਨਹੀਂ ਹੈਗਾ। ਮੈਂ ਕਿਹਾ ਚੱਲ ਠੀਕ ਆ ਭਾਈ, ਜੇ ਨਹੀਂ ਹੈਗਾ।
ਸਵੇਰੇ ਪੁੱਛਿਆ ਸ਼ਾਮਾਂ ਨੂੰ?
ਪੁੱਛਿਆ ਤਾਂ ਤੜਕੇ ਹੀ ਤਾਂ, ਸਵੇਰੇ ਗਰੀਸ ਮਾਰਦੇ ਹੁੰਦੇ ਸੀ। ਕਿੱਥੇ ਸੁਰਾਖ ਆ? ਕਿੱਥੇ?
ਹੁਣ ਆ ਗਿਆ ਪੱਪੂ।
ਤੂੰ ਵੀ ਨਾ ਕਹਿ ਦੀਂ ਕਿਤੇ ਵੀ ਹੈ।
ਨਹੀਂ, ਨਹੀਂ, ਮੈਂ ਤਾਂ ਕਿਸੇ ਦੀ ਸਾਫ਼ ਕਰਨਾ।
ਚਲੋ।
ਹਟ ਪਰੇ।
ਪੱਪੂ ਮਾਰੂਗਾ ਜ਼ੋਰ ਹੁਣ।
ਪੱਪੂ ਤੇ ਕਿੱਥੇ ਵੱਜਣਾ ਜ਼ੋਰ ਇਹਦੇ।
ਨਹੀਂ, ਮੈਂ ਤਾਂ ਇਹ ਵੀ ਲੱਗ ਪਾਉਂਦੀ ਜੀ।
ਇਹ ਕੀ?
ਮੈਂ ਪਾ ਦਿੰਦਾ।
ਸਵਰਾਜ
ਉਹਦੀ ਕਦੇ ਫਾਈਬਰ ਦੀ ਆ ਯਾਰ, ਤੁਸੀਂ ਗੱਲ ਉਹਦੀ।
ਉਹਦੇ ਵਜਨ ਵੀ ਆ, ਡਿੱਕਾ ਵੀ ਨਹੀਂ ਸਵਰਾਜ।
ਉਹ ਯਾਰ ਉਹਦੀ ਕਿੰਨੀ ਥੋੜ੍ਹੀ ਭਾਰੀ, ਉਹ ਬਹੁਤ ਭਾਰੀ। ਇਹਦੇ ਨਾਲੋਂ ਜ਼ਿਆਦਾ ਭਾਰੀ ਨਹੀਂ ਸਵਰਾਜ ਦੀ।
ਤਾਂ ਹੈਗੀ ਆ ਪਰ।
ਲਓ ਜੀ।
ਚਲੋ।
ਹੁਣ ਕਿਹੜਾ ਦੇਂਗੇ ਲੈਦਰ ਵਾਲੀ ਪੁੜੀ। ਆਹ ਲੱਗਦਾ ਡਰਮ ਲੱਗਦਾ। ਡਰਮ ਲੱਗਦਾ।
ਹਲੇ ਇਹਦੇ ਨਿਕਲੀ ਵਾ।
ਨਿਕਲੀ ਆਈ, ਵਜਨ ਕਰੇ ਨਿਕਲੀ ਨਹੀਂ ਹੈ।
ਉਹ ਕਲੱਚ ਪਲੇਟ ਦੇਖ ਲਓ, ਬਰਾਬਰ ਆ ਵਿੱਚ ਖੜੀ ਕਲੱਚ ਪਲੇਟ ਨਟ ਵਾਲੀ।
ਫਸਾ ਤੀ ਕਲੱਚ ਪਲੇਟ ਪੱਪੂ। ਪੱਪੂ ਨਹੀਂ ਟਲਦਾ।
ਜ਼ੋਰ ਬਹੁਤ ਲੱਗ ਗਿਆ ਖੜੇ ਹੋਏ।
ਨਹੀਂ, ਨਹੀਂ, ਪੱਪੂ।
ਮੈਂ ਨਟ ਫੜਾ।
ਪੱਪੂ, ਤੇਰੀ ਹੱਲਾਸ਼ੇਰੀ ਦੇ ਆਸਰੇ ਅਸੀਂ ਤੁਰੇ ਫਿਰਦੇ ਆਂ। ਪਹਿਲਾਂ ਰੱਬ ਦਾ ਆਸਰਾ, ਦੂਜਾ ਤੇਰਾ ਆਸਰਾ। ਕਿਉਂ ਵੀ ਭਾਜੀ? ਨਹੀਂ ਯਾਰ, ਵੱਧਾ।
ਪਤਾ ਨਹੀਂ ਕਿਆ ਚੱਕਰ, ਹਾਰ ਜਿਹੀ ਮੰਨ ਗਿਆ ਇਹ।
ਭਾਜੀ।
ਨਹੀਂ, ਹਾਰ ਤਾਂ ਨਹੀਂ ਮੰਨੀ।
ਹਾਰ ਤਾਂ ਨਹੀਂ ਮੰਨੀ।
ਆਹ ਨਟ ਲੈਣੇ ਲੰਬੇ ਕਾਹਦੇ ਆ?
ਇਹ ਨਹੀਂ, ਇਹ ਕਾਹਦੇ ਹੋ ਗਏ ਯਾਰ, ਛੋਟੇ ਛੋਟੇ ਆ। ਛੋਟੇ ਛੋਟੇ ਆ, ਬਾਜਰੇ ਦੀ ਦਿੱਕਤ ਸੀ। ਆਹ ਮਸਲਾ।
ਲਿਆ। ਬਾਜਰਾ ਪਾ ਲਾ, ਰੱਬਾ ਮੈਂ ਕਿਹੜਾ ਬਾਜਰਾ ਨਹੀਂ।
ਬਾਈ ਜੀ, ਫੇਰ ਹੁਣ ਆਪਾਂ ਮੂੰਗੀ ਤੇ ਜਾਣਾ ਵਾ, ਮੂੰਗੀ ਦੀ ਤਿਆਰੀ ਕਰਨੀ ਹੁਣ ਆਪਾਂ।
ਜਾਏ ਉਹਨਾਂ ਕੋਲ ਲਿਆਉਂਗੇ, ਜਾਵਾਂਗੇ।
ਹਾਂਜੀ, ਹਾਂਜੀ।
ਕਰਨ ਵਿਹਲੇ ਵੀ ਤਾਂ ਰਹਿਣਾ ਈ ਆ।
ਨਹੀਂ, ਨਹੀਂ, ਜਾਣਾ ਚਾਹੀਦਾ।
ਹੈ ਕਿ ਨਹੀਂ? ਓਹੋ। ਆਏਂ ਆ ਵੀ ਮਸ਼ੀਨ ਉੱਥੇ ਕਣਕ ਵਾਸਤੇ ਪਹੁੰਚ ਜੂਗੀ।
ਆ ਟਿਕਾਣੇ ਪਹੁੰਚ ਜਾਂਗੇ ਜਿੱਥੇ ਆਪਾਂ ਜਾਣਾ।
ਆਹੋ, ਐਂ ਵੀ ਚਲੋ ਜਿਵੇਂ ਆਪਾਂ ਕਹਿ ਦਈਏ
ਹੌਲੀ ਹੌਲੀ ਆਪਦੇ ਟਿਕਾਣੇ ਤੇ ਪਹੁੰਚਾਂਗੇ।
ਆਹੋ, ਮਸ਼ੀਨ ਟਿਕਾਣੇ ਠੱਡੇ ਲੱਗੀ ਖੜ੍ਹੀ ਹੋਊਗੀ, ਹੈ ਕਿ ਨਹੀਂ?
ਬਸ, ਬਸ, ਬਸ।
ਕਣਕ ਨੂੰ ਜਾਂ ਉਰੇ ਤੇ ਜਾਵਾਂਗੇ।
ਉਹੀ ਆ ਨਾ, ਫੇਰ ਉਦੋਂ ਵੀ ਜਾਣਾ ਈ ਆ, ਹੁਣ ਵੀ ਜਾਣਾ ਈ ਆ, ਹੁਣ ਨਾਲੇ ਵਿਹਲੇ ਆ ਉਦੋਂ।
ਜਨਵਰੀ ਫਰਵਰੀ ਜਾਵਾਂਗੇ।
ਹਾਂ।
ਸੈਲਫ ਮਾਰਾਂਗੇ।
ਬਸ, ਬਸ, ਬਸ। ਨਾਲੇ ਹੁਣ ਨਾਲ ਵੈਸੇ ਵੀ ਆਰਾਮ ਨਾਲ ਵਿਹਲੇ ਆ ਆਪਾਂ, ਕੰਮ ਕਾਰ ਕਰਕੇ ਆਪਦੇ ਪਾਸੇ ਇੱਧਰ ਵੀ।
ਚੱਲੀਏ, ਆਪਾਂ ਤਿੰਨੇ ਚੱਲਦੇ ਆਂ।
ਚਲੋ, ਚਲੋ।
ਹੈਂ?
ਚਲੋ ਜੀ। ਹੋਰ ਕੀ। ਕਿਆ ਬਾਪੂ, ਇਹਨਾਂ ਦੀ
ਮੈਂ ਤਾਂ ਰੋਟੀਆਂ ਪਕਾ ਪਕਾ ਦੇਈ ਜਾਣਾ।
ਉਹ ਕੋਈ ਟੈਨਸ਼ਨ ਨਹੀਂ।
ਮਿਹਨਤ ਕਰਾਂਗੇ।
ਬਸ ਕੁਛ ਨਾ ਕੁਛ ਫਲ ਤਾਂ ਮਿਲੂਗਾ।
ਉਹ ਸੋਚਾਂਗੇ ਨਾ ਤਾਂ ਹੱਲ ਤਾਂ ਮਿੱਤਰਾ, ਮਿਹਨਤ ਦਾ ਮੁੱਲ ਤਾਂ ਪੈਂਦਾ ਐ।
ਦੇਖੋ ਆਪਾਂ ਬਿਲਕੁਲ, ਆਪਾਂ ਮਿਹਨਤ ਕਰਦੇ ਕਰਦੇ ਗਾਂਹ ਦੀ ਗਾਂਹ ਜਾਣਾ।
ਆਹ ਮਿਹਨਤ ਦਾ ਈ ਮੁੱਲ ਪਿਆ। ਮਾਲਕ ਨੇ ਮਿਹਨਤ ਦਾ ਈ ਮੁੱਲ ਪਾਇਆ ਆਪਣੀ ਤੇ। ਲੋਕ ਤੇ ਕਈ ਬੰਦੇ ਹੈਗੇ ਨੇ, ਨਿੰਦਰਾ ਬਹੁਤ ਦੂਰ ਆ ਘਰ ਮਸ਼ੀਨ ਦਾ। ਪਰ ਮਾਲਕ ਕਹਿੰਦੇ ਹੱਥ ਪਾਉਣਾ ਨਾ ਪੱਲਾ।
ਉਹ ਨਹੀਂ। ਨਹੀਂ, ਬਹੁਤ ਸਾਫ਼, ਮੈਂ ਕਹਿੰਦਾ ਮੱਕੀ ਦੇ ਸਾਥ ਬਹੁਤ ਵਧੀਆ ਦਿੱਤਾ ਮਸ਼ੀਨ ਨੇ।
ਮੈਂ ਕਹਿੰਦਾ ਗਰੀਸ ਵੀ ਨਹੀਂ ਮਾਰਿਆ ਕਰ।
ਉਹੀ ਗੱਲ ਆ, ਹੁਣ ਤਾਂ ਆਪਾਂ ਗੱਲ ਕਰਦੇ ਸੀ, ਗਰੀਸ ਮਾਰਨਾ ਆਪਣੇ ਮੋਲੀ ਨੂੰ ਤਾਂ ਸੁਰਾਖ ਨਹੀਂ ਲੱਭਾ, ਕਲੱਚ ਪਲੇਟ ਦਾ ਸੁਰਾਖ ਨਹੀਂ ਹੈਗਾ। ਗਰੀਸ
ਨਹੀਂ, ਉਹਨੇ ਮਾਰਿਆ ਵੀ ਨਹੀਂ, ਉਹ ਵੀ ਕਿਆ ਕਰੇ ਯਾਰ, ਕੱਲਾ ਵੀ ਕੀ ਕਰੇ, ਆਪਾਂ ਵੀ ਜ਼ੋਰ ਨਹੀਂ ਪਾਇਆ।
ਕੱਲਾ ਬੰਦਾ ਕੀ ਕਰ ਸਕਦਾ?
ਇੱਕ ਤਾਂ ਨਾ ਬਲੋਅਰ ਵਾਲਾ ਬੈਰਿੰਗ ਟੁੱਟ ਗਿਆ ਤਾ, ਮੈਂ ਕਿਹਾ ਗਰੀਸ ਮਾਰੇ ਨੂੰ ਕਹਿ ਤੇ ਕਹਾਂ ਬਾਈ ਰਿਪੇਅਰ ਤੇ ਹੀ ਵੱਜਿਆ ਵੀ ਝੂਠ ਬੋਲਣੇ ਦਾ ਕੀ ਫਾਇਦਾ।
ਸਹੀ ਗੱਲ ਆ।
ਮੈਂ ਕਿਹਾ ਕੋਈ ਨਹੀਂ, ਫੇਰ ਕਿਆ ਹੋ ਗਿਆ ਯਾਰ, ਆਪਾਂ ਹੁਣ ਇਹ ਤਾਂ ਪ੍ਰੈਸ਼ਰ ਪਲੇਟ ਆ ਨਾ, ਤਵਾ, ਪ੍ਰੈਸ਼ਰ ਪਲੇਟ ਇੱਕ ਤਵਾ ਆਪਾਂ ਲੈ ਕੇ ਰੱਖ ਲੈਣਾ ਨਵਾਂ।
ਹਾਂ, ਸਪੇਅਰ ਨਾਲ ਬਾਹਰ ਜਾਣਾ ਵਾ ਸਫ਼ਰ।
ਕਈ ਵਾਰੀ ਕੋਈ ਦਿੱਕਤ ਬਿੱਕਤ ਆ ਜਾਵੇ ਤੇ ਮੂੰਗੀ ਦੇ ਵਿੱਚ ਐਵੇਂ ਬਰਸਾਤ ਪੈਂਦੀ ਆ ਤਾਂ ਚੰਗੀ ਜ਼ੋਰ ਲੱਗੀ ਜਾਂਦਾ।
ਜ਼ੋਰ ਤਾਂ ਲੱਗਦਾ ਈ ਆ ਜੀ। ਤੇ ਨਾਲੇ ਪਤਾ ਕੀ ਆ, ਆਪਾਂ ਲੈ ਕੇ ਰੱਖ ਲੈਣਾ ਸਾਰਾ ਸਮਾਨ ਨਾਲ ਉੱਥੇ ਤੁਹਾਨੂੰ ਪਤਾ ਬਾਹਰ ਜਾ ਕੇ ਦੂਜੀ ਜਗ੍ਹਾ ਤੇ ਦੁਕਾਨਾਂ ਲੱਭੋ ਫੇਰ ਉਹ ਸਮਾਨ ਮਹਿੰਗਾ ਮਿਲਦਾ, ਨਾਲੇ ਮਿਲਦਾ ਕਿ ਡੁਪਲੀਕੇਟ ਆ।
ਸਮਾਨ ਨਹੀਂ ਨਾ ਓਰੀਜਨਲ।
ਹੁਣ ਆਪਾਂ ਉਹੀ ਗੱਲ ਕਰਦੇ, ਬੈਲਟ ਵੱਧਦੀ ਦੇਖੀ ਆ, ਛੋਟੀ ਹੁੰਦੀ ਪਹਿਲੀ ਵਾਰ ਦੇਖੀ ਆ।
ਹਾਂ।
ਗਰਮ ਹੋ ਗਏ।
ਲਿਆ ਬਾਪੂ, ਸਮਾਨ ਇੰਨਾ ਦਾ ਨਾ ਬਾਈ, 60,000 ਦਾ ਸਪੇਅਰ ਪਾਰਟ ਲਿਆਇਆ ਮੈਂ। ਵਿੱਚੇ ਆਪਣੇ ਬੈਰਿੰਗ ਸਾਰੇ ਜਿੰਨੇ ਮਸ਼ੀਨ 'ਚ ਪੈਂਦੇ ਆ ਨਾ, ਪਾਈਪਾਂ, ਸਾਰੇ ਬੈਰਿੰਗਾਂ ਨੂੰ ਪਾਈਪਾਂ ਲਾਉਣੀਆਂ ਜਿਵੇਂ ਲਿਆਂਦੀਆਂ ਪਈਆਂ, ਜਿੱਕਣ ਲੱਗੀਆਂ ਨੇ।
ਸਾਰਿਆਂ ਨੂੰ ਲਾ ਲੈਣੀ ਆਪਾਂ ਪਹਿਲਾਂ ਈ।
ਲਿਆਂਦੀਆਂ ਪਈਆਂ, ਟਾਈਮ ਨੀ ਲੱਗਿਆ ਤਾ ਯਾਰ ਲਾਉਣ ਦਾ ਵੀ।
ਨਹੀਂ, ਹੁਣ ਆਪਾਂ ਜਦੋਂ ਜਾਣਾ ਤੇ ਇੱਕ ਵਾਰੀ ਹੱਥ ਮਾਰ।
ਮੈਂ ਕਹਿੰਦਾ ਵੀ 60,000 ਦਾ ਸਪੇਅਰ ਪਾਰਟ ਆਇਆ ਮੇਰਾ। ਬਾਸ਼ਲਾਂ ਦੇ ਮੈਂ ਕਹਿੰਦਾ 10 ਥੈਲੀਆਂ ਤੀਆਂ, 15, ਐਂ ਡੱਬਾ ਭਰ ਗਿਆ ਤਾ। ਹੁਣ ਬਾਈ ਬਾਸ਼ਲ ਲਾਈ ਨਹੀਂ ਕੋਈ।
ਲਾਈ ਕਿਤੇ ਨਹੀਂ ਤੇਰਾ ਉਸ।
ਉਹ ਰਿਪੇਅਰ 'ਚ ਲਾਈਆਂ, ਉਹਦੇ ਬਾਅਦ ਤਾਂ ਮਸ਼ੀਨ ਨੂੰ ਤੈਨੂੰ ਦੱਸਿਆ ਨਟ ਵੀ ਨੀ ਲਾਈ, ਇੱਕ ਪੁਲੀ ਜ਼ਰੂਰ ਲਾਈ ਆ ਬਾਅਦ ਚ ਰਿਪੇਅਰ।
ਓ ਯਾਰ ਭਾਈ, ਪਤਾ ਕੀ, ਜਿੱਥੇ ਰੱਖਤਾ ਉੱਥੇ ਛੱਡ ਕੇ ਭੁੱਲ ਗਏ, ਬਸ ਆਹ ਕੰਮ ਆ।
ਆਹ ਬਾਸ਼ਲਾਂ ਰਹਿ ਗਈਆਂ, ਦੇਖ ਲੈ, ਡੱਬਾ ਭਰਿਆ ਬਸ।
ਬਾਕੀ ਆ।
ہن جے ایداں ای سی نا، بس ایتھے چھڈ دینے، چلو جی۔
اوہ آئیں تے چیز پتا کیا اے؟
اوہ سامان یوز ہویا ہووے نا، لگا ہووے، فیر بندے نوں دکھ نہیں لگدا۔
ٹٹ جاوے، اوہدا دکھ نہیں ہوندا۔
جیہڑا گواچ گیا، کسے کم نہیں آیا۔
میں کہیا نٹ بولٹ گھٹو گھٹ وی 10 کلو نٹ بولٹ لے کے آنا میں، لے کے آیا۔ سامان ایہدے وچ تاں ہے نہیں تے کچھ وی، ٹول، ٹھیک آ، سامان آپاں نے ماڑا نہیں لیاندا۔
ہن آہ تسیں دیکھ لو آپ ای، باکس وا گوٹیاں دا، ایہدے چوں سپیڈ اینڈ لگایا وا۔
تن نا، اوہ ہے نہیں تا وچ ایہدے۔
کمپنی ولوں نہیں آیا؟
ہاں، ہے نہیں تا۔ کمپنی کیہڑا؟ ایہہ تاں آپاں اپنی لیاندی آ۔
تاں جنے وی بنایا فیر اوہنے۔
آپاں کیہڑا نویں لیاندی یار، وی کمپنی نے دینا آپاں نوں۔
ایہہ نال ملیا سی آپاں نوں؟
ایہہ مینوں کرتار والیاں نے دتا تا۔
اچھا، اچھا، بس، بس۔
ایہہ اوہناں دا تحفہ تا، میں سانبھ کے رکھیا وا تا، مینوں آس سی نا، میری محنت دکھاؤندی وی رنگ وی لیاؤں گا۔
اچھا، اچھا۔
کوئی وی کم آ۔
چلو جی، کردے آں فٹ، فٹ کر کے فیر۔
محنت بندہ کرے نا، ہے نا؟ سامان تاں میرا پہلاں ای رکھیا پیا تا بنا کے۔
بس، بس۔
لیاؤنی ضرور آ، چاہے سالی جمے ختم ای لیاواں، اک وار لیاؤنی آ۔
نہیں بابے، بہت ودھیا، بہت۔
مالک نے ودھیا بانہہ پھڑ لئی۔ دشمیش گروپ چ۔
چنگیاں چنگیاں نویاں نویاں دے نتھ۔
اوہنے عین چنگی طرح جیہڑی گل کہہ کے دتی سی، اوہ تاں کہندا ریپیئر وی نہ کریں نندرا، جا کے چلا لئیں۔ اینا تھوڑا یار، پرانی مشین دشمیش کمپنی دے منیجر نے گیٹ دے موہرے چابی پھڑائی اے۔
دیکھ لو۔
پرانی مشین دی۔
نہیں، بہت وڈی گل۔
تھوڑا، اوہ کہندا کوئی گل نندرا، تیرے مگر کھڑے آں اسیں، چنتا نہیں کرنی۔ دیکھ لا، اجے میرا حساب کتاب وی رہندا اے۔ اک دن وی وچارے نے فون نہیں لایا۔ میں کہیا، اک دن کہیا، میں کہیا ویرے آپاں حساب کتاب تیرا کرن آؤنا میں۔ کہندا آپاں نہیں کہنا ہیگا تینوں۔ دیکھ لے۔
بھا جی بس۔
ایہہ ہوندے آ بائی بندے جیہڑے نال کھڑدے آ، جیہنے کھڑنا اے، ایں کھڑدا اگلا۔
بالکل جی بالکل۔ دیکھو، چنگے ٹائم تاں ہر کسے نے نال آ کے کھڑے ہو جانا وا۔
اوہ چنگا ٹائم تاں ویرے جد ڈیجے لا کے بھنگڑے پاؤنے، فیر تاں جیہدے مرضی پوا لا۔ دکھ تاں جد پتا تاں جد لگدا بندہ، دکھ پیندا بندے
بس، کڈی وڈی گل آ، بندہ برابر تے کھڑے ہو کے، ہاں وی لے جا بئی۔
میں کہندا توں اوہ تاں اودن وی لندا نہیں تا، کہندا تے اوہ وی میں ہلے مشین دے بناں پیسے دتے لیا کے مشین چلا لئی تی، اوہ وی سیزن چلے تے پائے آ۔
لے، ہور کی چاہیدا؟
ہاں۔ ایویں آپاں کہہ دئیے۔
نہیں، نہیں، بندے نے، دیکھو، جیہنے چنگا کیتا، اوہدے بندہ ناں گن گاؤندا وا۔
بائی گن، جے میں چاہے 10 مشیناں دا مالک بن جاواں، میں اوہدا گن تھوڑی بھل جاؤں۔
بس اوہی نا، چنگے بندے دا گن گاؤندا۔
اپنا اصول آ بھائی، آپاں جتھے دانا پانی کھا لیا جیہدا، اوہدا آپاں کدے اوہ نہیں کردے۔ ہن تیرے سامنے مشین پر چار والی میں اور مینوں کوئی لوڑ نہیں گرمی چ مرنے دی۔
بس، بس۔ بالکل جی، بالکل۔
انکل کر کے آ۔
نہیں، انکل تاں فیر اپنا تاں
ایہدا لون پانی کھادا ہے نا، نہیں۔ اوہ بھلا بندہ یار، اوہنوں نا بریک بندہ نالے پیسے دے کے موٹی دیہاڑی بنا کے یا سیزن ویہلے بیٹھے بیٹھے ہے نا، ہن سیزن ختم ہو گیا، ہن اوہ وچ ایتھے چار پنج بندے آ جانے وی اسیں کم کراں گے۔ جداں سیزن سٹارٹ ہو جانا جھونے دا یا ہور کسے دا، بندے بھج۔
چلو ہن آپاں ناں کی لینا، آؤندا ای آ بندے۔ ہاں۔ آؤندا ای آ۔
ਤੂੰ ਬਸ ਆਇਆ ਵੀ ਅਗਲਾ ਵਿਹਲੇ ਬੈਠੇ ਨੂੰ ਮੇਰੀ ਦਿਹਾੜੀ।
ਪਤਾ ਕੀ ਆ? ਨਹੀਂ, ਦੇਖੋ, ਜੇ ਬੰਦਾ ਵਿਹਲੇ ਟਾਈਮ, ਹੁਣ ਵਿਹਲੇ ਟਾਈਮ ਵੀ ਜੇ ਆਪਾਂ ਕੰਮ ਦੇ ਵਿੱਚ ਉਹਦੇ ਨਾਲ ਵਾ, ਤਾਂ ਕੰਮ ਦਾ ਟਾਈਮ ਵੀ ਤਾਂ ਉਹਦੇ ਕੋਲ ਰਹਿਣਾ ਚਾਹੀਦਾ ਨਾ।
ਮੇਰੀ ਗੱਲ ਸੁਣ। ਯਾਰ ਮੈਂ ਤੈਨੂੰ ਦੱਸਦਾ ਨੀ ਗੱਲ, ਮੈਨੂੰ ਅੰਕਲ ਕਹਿੰਦਾ ਸਾਲ ਦੀ ਗੱਲ ਕਰ ਤੂੰ ਮੇਰੇ ਗੱਲ, ਠੀਕ ਆ?
ਹਾਂਜੀ।
ਮੈਂ ਆਪਣੇ ਮਨ 'ਚ ਸੋਚਿਆ, ਮੈਂ ਕਿਹਾ ਯਾਰ ਮੈਂ ਹਨਾ ਸਾਲ ਦੀ ਗੱਲ ਇਹਦੇ ਕੋਲ ਕਰ ਲਵਾਂ। ਮੰਨ ਲਾ ਕਰ ਲਈ, ਸੀਜ਼ਨ ਸੀਜ਼ਨ ਮੈਂ ਕੰਮ ਕਰੂੰਗਾ, ਮੈਂ 3-4 ਮਹੀਨੇ ਮੈਂ ਵਿਹਲੇ ਪੈਸੇ ਲਾਉਂਗਾ। ਨਹੀਂ, ਮੈਂ ਨਹੀਂ ਕਰਨੀ।
ਬਸ ਸਭ ਤੋਂ ਵਧੀਆ ਗੱਲ ਆ।
ਨਹੀਂ, ਆਪਾਂ ਨਹੀਂ ਯਾਰੀ।
ਉਹ ਵਿਹਲੇ ਬਹਿ ਕੇ ਭਾਜੀ ਚੰਗਾ ਨਹੀਂ ਲੱਗਦਾ। ਕੰਮ ਵਾਲਾ ਬੰਦਾ ਭਾਜੀ ਵਿਹਲਾ ਬਹਿ ਕੇ
ਆਰਾਮ ਦਾ ਪੈਸਾ ਆਪਾਂ ਨੂੰ ਖਪਦਾ ਹੀ ਨਹੀਂ ਹੈਗਾ।
ਭਾਜੀ, ਉਹੀ ਕੰਮ ਵਾਲਾ ਬੰਦਾ ਭਾਜੀ ਵਿਹਲਾ ਬਹਿ ਹੀ ਨਹੀਂ ਸਕਦਾ।
ਹੁਣ ਤੇਰੇ ਸਾਹਮਣੇ ਆਪਾਂ ਅੱਜ ਵਿਹਲੇ ਤੇ।
ਆਹ ਦੇਖ ਲਓ।
ਅਚਾਰ ਵਾਲੀ ਮਸ਼ੀਨ, ਚਲੋ ਬੰਦਾ ਜਿਹਦੇ ਪਾਉਣਾ ਤਾਂ ਉਹ ਗਿਆ ਹੋਇਆ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ?
ਬਿਲਕੁਲ, ਬਿਲਕੁਲ।
ਇਹਦੇ ਸਾਹਮਣੇ ਵਿਹਲੇ 4 ਕਿੱਲੇ ਮੱਕੀ ਦੇ ਵੱਢੇ ਆ ਇਹ।
ਬਸ। ਉਹ ਨਹੀਂ, ਇੱਕ ਹੋਰ ਦੇਖੋ, ਆਪਾਂ ਚਲੋ ਮੱਕੀ ਦੇ ਵੱਢ ਗਏ, ਪਹਿਲਾਂ ਆਪਾਂ ਵਿਹਲੇ ਬੈਠੇ ਚ ਇਹਦੀ ਕਲੱਚ ਪਲੇਟ ਖੋਲ੍ਹ ਲਈ।
ਹਾਂ, ਸਵੇਰੇ ਆਪਾਂ ਵਿਹਲੇ ਤੇ ਕਲੱਚ।
ਕੋਈ ਆਪਾਂ ਉਹ ਥੋੜ੍ਹਾ, ਚਲੋ ਜੀ, ਕਲੱਚ ਪਲੇਟ ਖੋਲ੍ਹ ਲਈਏ।
ਯਾਰ ਮੇਰੀ ਗੱਲ ਸੁਣ, ਵਿਹਲੇ ਦਾ ਕਰਨਾ ਕਿ ਸਰੀਰ ਆ, ਜਿੰਨਾ ਇਹਨੂੰ ਵਾਹ ਲੂੰਗੇ।
ਹੁਣ ਸੋਚਣ ਵਾਲੀ ਗੱਲ ਇਹ ਕਹਿੰਦਾ, ਚੱਲ ਯਾਰ ਹਜੇ ਜਦੋਂ ਜਾਵਾਂਗੇ ਉਦੋਂ ਕਰ ਲਾਂਗੇ, ਉਦਣ ਹੀ ਪਹਿਲਾਂ।
ਮੈਂ ਤਾਂ ਬਾਈ ਤੈਨੂੰ ਦੱਸਿਆ ਨੀ, ਮੈਂ ਹੁਣ ਮੈਂ ਬਾਪੂ ਨੂੰ ਘਰਾਂ ਚੱਲ ਜਾਣਾ ਸੀ, ਲਿਆ ਕੇ ਇਹਦੇ ਮਿਸਤਰੀ ਦੇ ਖੜਾ ਕੇ ਇਹਨੂੰ, ਇਹਦੀ ਕਿਤੇ ਡਾਇਰੈਕਸ਼ਨ ਦੇ ਨਟ ਨੁਟ ਜੇ ਕਰਾਉਣੇ ਆ ਬੜੇ।
ਨਹੀਂ, ਨਹੀਂ, ਉਹ ਕਰਾ ਲਿਓ।
ਬਾਈ ਗਾਈਡ ਡਰਮ ਖੋਲ੍ਹ ਕੇ ਇਹਦਾ, ਇਹਦੀ ਰਿਪੇਅਰ ਫੇਰ ਵੀ ਅਸੀਂ ਕਰਨੀ ਆ ਤਸੱਲੀ ਨਾਲ।
ਨਹੀਂ, ਨਹੀਂ, ਆਪਾਂ ਜਾਣ ਤੋਂ ਪਹਿਲਾਂ ਕਰਕੇ ਜਾਣੀ ਆ।
ਨਹੀਂ ਤਾਂ ਹੁਣ ਤਾਂ ਬਾਈ ਟਾਈਮ ਵੀ ਖੁੱਲ੍ਹਾ ਹੈ।
ਨਹੀਂ, ਜਾਣ ਤੋਂ ਪਹਿਲਾਂ ਆਪਾਂ ਕਰਕੇ ਜਾਣਾ, ਪਰ ਕਿਉਂਕਿ ਉੱਥੇ ਤੁਹਾਨੂੰ ਪਤਾ ਬਾਹਰ ਫੇਰ ਲੱਭਦੇ, ਫਿਰ ਇੱਕ ਵਾਰ ਸਮਝਾਉਣਾ ਪੈਂਦਾ ਵਾ।
ਨਹੀਂ, ਤੇਰੇ ਉੱਥੇ ਸ਼ੈੱਡ 'ਚ ਖੋਲ੍ਹ ਲੈਂਗੇ।
ਹਾਂ, ਉੱਥੇ ਖੋਲ੍ਹਣਾ।
ਉੱਥੇ ਮਸ਼ੀਨ
ਲੱਗ ਜਾਣੀ, ਉੱਥੇ ਵੀ ਖੁੱਲ੍ਹ ਜਾਣੀ ਆ।
ਸਮਾਨ ਆ, ਸਮਾਨ ਆਪਾਂ ਹੁਣ ਲੈ ਆਵਾਂਗੇ।
ਨਹੀਂ, ਸਮਾਨ ਦੀ ਕੋਈ ਟੈਨਸ਼ਨ, ਉੱਥੇ ਵੀ ਆਪਣੇ ਖੁੱਲ੍ਹ ਜਾਣੀ, ਕੋਈ ਦਿੱਕਤ ਨਹੀਂ।
ਉਹ ਇੱਥੇ ਗੱਲ ਹੋਰ ਕੁਛ ਨਹੀਂ, ਇੱਥੇ ਸਮਾਨ ਦਾ ਛਿੱਲ ਬਹੁਤ ਢੇਰ।
ਗੱਲ ਪੰਗਾ ਤਾਂ ਆਹ ਵਾ ਨਾ, ਆਪਾਂ ਸਮਾਨ ਦੀ ਬਹੁਤ ਵੱਡੀ ਇੱਥੇ ਦੀ। ਭਾਜੀ, ਸਮਾਨ 'ਚ ਛਿੱਲ ਦੇਣ ਤੇ ਓਰੀਜਨਲ ਮਿਲ ਜਾਵੇ।
ਇੱਕ ਨਟ ਨਹੀਂ ਹੈਗਾ ਬੁੱਗੇ ਵਿੱਚ।
ਉਹੀ ਹੈ ਨਾ।
ਟੁੱਟਿਆ ਹੋਣਾ। ਚੱਲ ਕੋਈ ਤਾਂ ਨਾ ਕਢ ਲੈਣਾ ਵਾ।
ਉਹੀ ਹੈ ਨਾ ਕਿ ਸਮਾਨ ਓਰੀਜਨਲ ਮਿਲ ਜਾਵੇ, ਫਿਰ ਵੀ ਇੰਨਾ ਦੁੱਖ ਨਹੀਂ ਹੁੰਦਾ।
ਸਮਾਨ ਵੀ, ਪੈਸੇ ਵੀ ਮੋਟੇ, ਸਮਾਨ ਜਮੀ ਜਾਅਲੀ।
ਓਏ ਜਾਅਲੀ ਤੋਂ ਵੀ ਜਾਅਲੀ ਆ।
ਹਾਂ, ਜਿਹੜਾ ਵੀ ਹੁਣ ਆਪਾਂ ਬੈਲਟ ਆ, ਕਿੰਨੀ ਕੰਬਾਈਨਾਂ ਵਾਲਾ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਦੇ ਵਿੱਚ ਵੀ ਜਿਹੜਾ ਆਪਾਂ ਬੈਲਟ ਕੋਈ ਨਵੀਂ ਲਿਆਉਂਦੇ ਆ, ਨਵੀਂ ਟਾਈਟ ਹੁੰਦੀ ਆ ਕਿ ਚੱਲ ਕੇ ਟਾਈਟ ਹੁੰਦੀ ਆ। ਇੱਥੇ ਹੋਰ ਕੰਮ ਹੋਇਆ, ਏਸੀ ਵਾਲੀ ਮਸ਼ੀਨ ਦੇ ਦਾਣੇ ਵਾਲੀ ਬੈਲਟ ਲਿਆਂਦੀ, C98 number, ਇਹਦੇ 98 ਪੈਂਦੀ ਆ ਕਰਤਾਰ ਦੇ। ਪਾ ਕੇ ਬੈਲਟ ਨਵੀਂ ਪਾ ਕੇ ਦੋ ਟੈਂਕ ਕੱਢਣੇ ਆ, ਬੈਲਟ ਟਾਈਟ ਹੋ ਗਈ। ਹਿਸਾਬ ਲਾ ਲਓ, ਜਿੰਨੀ ਚੱਲਦੀ ਉਹ ਟਾਈਟ ਹੁੰਦੀ ਆ।
<laughs> ਛੋਟੀ ਹੁੰਦੀ ਆ, ਨੰਬਰ ਘਟਦਾ ਵੱਧਦਾ ਨਹੀਂਗਾ। ਉਹ ਜੀ ਕਹਿੰਦੇ ਆ ਜੀ ਪਿਕਸ ਦੀ ਆ, ਪੈਂਥਰ ਦੀ ਆ।
ਪਰ ਮੋਹਰਾਂ ਲੱਗਦੀਆਂ।
ਉਹ ਗੱਲ ਤਾਂ ਆਹੀ ਹੈ ਨਾ।
ਜੇ ਜਾਅਲੀ ਓਰੀਜਨਲ ਸਮਾਨ ਇੱਕ ਆਉਂਦਾ, ਉਹਦੇ 10 ਕਾਪੀਆਂ ਹੁੰਦੀਆਂ।
ਹੁਣ ਕਵੇ ਤਾਂ ਬੰਦਾ ਕੀ।
ਹਾਂ।
ਹੁਣ ਆਪਾਂ ਕਿਸੇ ਦੁਕਾਨ 'ਚ ਸਪੇਅਰ ਪਾਰਟ ਲੈਣ ਚੱਲ ਜਾਓ, ਹਰੇਕ ਬੰਦਾ ਪਤਾ ਕੀ ਕਹੂਗਾ? ਨਹੀਂ ਨਹੀਂ ਬਾਈ, ਇਹ ਆਹ ਚੱਕੋ, ਜਿਹੜੀ ਚੀਜ਼ ਚੋਂ ਮਾਰਜਨ ਆ ਤੁਹਾਨੂੰ, ਉਹ ਮੂਹਰੇ ਸਿੱਟਣੀ ਆ।
ਚੰਗੀ ਕੰਪਨੀ ਦਾ ਨਾਂ ਲੈਂਦੇ ਨਾ।
ਹਾਂ।
ਹੁਣ
ਬਾਕੀ ਐ ਪੱਪੂ, ਬੈਲਟ ਇਹ ਬਦਲਣੀ ਆ ਆਪਾਂ ਨੇ, ਉੱਪਰ ਵਾਲੀ ਥੱਲੇ ਕਰਨੀ ਆ। ਹੈਂ?
ਮੈਂ ਕਹਿੰਦਾ ਠੀਕ ਆ, ਬਾਅਦ ਚ ਉਹ ਤੋਂ ਨਵੀਂ ਜੋੜਾ ਪਾ ਲਾਂਗੇ ਨਵਾਂ।
ਉੱਪਰ ਵਾਲੀ ਥੱਲੇ ਕਰ ਲੈਂਦੇ ਆ।
ਰੋਡ ਤੇ ਜੋੜਾ ਨਵਾਂ ਪਾ ਲਾਂਗੇ। ਹੈਂ? ਜੋ ਕਿਹਾ ਉਹਦਾ ਨਵਾਂ।
3000 ਨੰਬਰ ਪਈ ਆ, ਫੇਰ ਉਹ ਚੱਕ। 3000 ਨੰਬਰ ਪਈ ਆ ਉੱਥੇ ਉੱਪਰ। ਨਹੀਂ, ਮੈਂ ਤਾਂ ਐਂ ਕਹਿੰਦਾ ਉੱਪਰ ਵਾਲੀ ਥੱਲੇ ਕਰਨਾ, ਥੱਲੇ ਵਾਲੀ ਉੱਪਰ।
ਚਲੋ ਫਿਰ ਕਰ ਲਓ ਐਂ। ਕਰ ਲਓ।
ਬੈਲਟਾਂ ਦਾ ਵਿਗੜਿਆ ਕੱਖ ਨਹੀਂ ਅਜੇ।
ਫਿਰ ਕਰ ਲਓ। ਕਰ ਲਓ ਫਿਰ ਐਂ।
ਹੋਰ ਆਇਆ ਵੀ ਤੈਨੂੰ ਪਤਾ ਬੈਲਟਾਂ ਚੰਗੀਆਂ ਸਿੱਟ ਵੀ ਨਹੀਂ ਹੁੰਦੀਆਂ।
ਨਹੀਂ ਨਹੀਂ, ਸਿੱਟਣੀ ਆ ਥੋੜਾ ਆਪਾਂ।
ਆਇਆ ਵੀ ਚੱਲ।
ਇਹ ਖੱਤੇ 'ਚ ਆਪਣਾ ਕੰਮ ਰੋਡ ਤੇ।
ਨਾ ਨਾ, ਬੈਲਟ ਵਧੀਆ ਹਜੇ।
ਹਾਂ ਪੱਪੂ, ਕਰ।
ਟਾਂਗਾ ਲੱਗ ਜਾਂਦਾ ਆਹੀ ਕਰੇ ਤੇ ਨਾ ਫਿਰ ਇਹ ਤਾਂ ਹੀ ਬੈਲਟ ਵਧੀ ਹੋਈ ਆ, ਤਾਂ ਹੀ ਲੱਗਦਾ। ਠੀਕ ਆ, ਹੁਣ ਜ਼ੋਰ ਮਾਰਦੀ ਆ ਪੂਰਾ।
ਪੂਰਾ ਜੀ ਪੂਰਾ।
ਹੈਂ?
ਪੂਰਾ ਝੋਟਾ ਮਾਰਦੀ ਆ।
ਲਓ ਜੀ ਬਾਈ, ਕਰਤੀ ਕਲੱਚ ਪਲੇਟ ਫਿੱਟ। ਫਿੱਟ ਕਰਕੇ ਨਾ ਜ਼ੋਰ ਮਰਾ ਕੇ ਦੇਖ ਲਿਆ ਵੀ ਹੁਣ ਤਾਂ ਥੋੜ੍ਹੀ ਬੈਟਰੀ ਬੂਟਰੀ ਡਾਊਨ ਹੋ ਗਈਆਂ, ਸੁੱਚ ਲੱਗੀ ਰਹਿ ਗਈ, ਰੱਸੇ ਗੱਲ ਸਟਾਰਟ ਹੁੰਦੀ ਨਹੀਂ, ਤੁਹਾਨੂੰ ਦਿਖਾ ਵੀ ਦਿੰਦੇ ਵੀ ਐਨ ਪੂਰਾ ਹਨਾ ਉੱਥੇ ਤੱਕ ਲੈ ਗਏ ਤੇ ਪੂਰਾ ਗੋਪੀ ਨੇ ਬ੍ਰੇਕ ਦੱਬ ਦੱਬ ਕੇ, ਇੱਟਾਂ ਰੱਖ ਰੱਖ ਕੇ ਚੜਾ ਕੇ ਦੇਖੀ।
ਗੁਟਕੇ ਰੱਖ ਰੱਖ ਕੇ ਪੂਰਾ ਜ਼ੋਰ ਮਾਰ।
ਠੀਕ ਆ, ਇੰਨਾ ਹੁਣ ਬਹੁਤਾ ਵੀ ਆਪਾਂ ਕਿਹੜਾ ਕਲੱਚ ਪਲੇਟ ਨਵੀਂ ਪਾਈ, ਉਹੀ ਕਲੱਚ ਪਲੇਟ ਸਪਰਿੰਗਾਂ ਦੇ ਨੁਕਸ ਦਾ ਹਨਾ। ਕਈ ਵੀਰੇ ਜਾਂ ਕਲੱਚ ਪਲੇਟ ਜ਼ੋਰ ਨਹੀਂ ਮਾਰਦੀ ਤਾਂ ਕਲੱਚ ਹੋਰ ਕੋਈ ਕਹਿੰਦਾ ਜੀ ਰਾਡ। ਬਾਕੀ ਸਭ ਤੋਂ ਬੜੀ ਗੱਲ ਤਾਂ ਬਾਈ ਹੁੰਦੀ ਆ ਰਾਡਾਂ ਦੀ। ਆਹ ਰਾਡਾਂ ਜਿਹੜੀਆਂ ਹਨਾ, ਇਹ ਕਈ ਬੰਦਿਆਂ ਦੀਆਂ, ਮੈਂ ਕਹਿੰਦਾ ਸੀਜ਼ਨ ਦੇ ਵਿੱਚ ਐਤਕੀ ਕਈ ਬਾਈਆਂ ਦੀਆਂ ਕੰਬਾਈਨਾਂ ਵਾਲੇ ਮਾਲਕ ਆਪ ਫੋਨ ਲਾਉਂਦੇ ਜਾਂ ਇੱਕ ਦੋ ਕਲੱਚ ਪਲੇਟਾਂ ਪਾ ਕੇ ਨਾ ਦੁਖੀ ਹੋ ਕੇ ਆਪ ਫੋਨ ਲਾਉਂਦੇ, ਬਾਈ ਯਾਰ ਹੱਲ ਦੱਸ ਕੀ, ਸਾਡਾ ਤਾਂ ਕਲੱਚ ਪਲੇਟ ਨੇ ਧੂੰਆਂ ਕੱਢਿਆ ਪਿਆ। ਬਾਈ ਕਈ ਬੰਦੇ ਦਾ ਰਾਡਾਂ ਹੀ ਨਹੀਂ ਸੈੱਟ ਆਉਂਦੀਆਂ ਹੈਗੀਆਂ।
ਸੈਟਿੰਗ ਵਾ।
ਹੈਂ?
ਸੈਟਿੰਗ ਆ।
ਤੇਰੇ ਸਾਹਮਣੇ ਦੇਖ ਲਾ, ਆਪਾਂ ਇੰਨੀ ਕੁ ਕਲੱਚ 'ਚ ਪਲੇ ਜ਼ਰੂਰ ਰੱਖੋ ਦੋ ਉਂਗਲਾਂ ਦੀ, ਇਹ ਜ਼ਰੂਰੀ ਆ। ਜੇ ਆਪਾਂ ਕਲੱਚ 'ਚ ਪਲੇ ਨਹੀਂ ਰੱਖਦੇ ਨਾ, ਤਾਂ ਆਪਣਾ ਬੈਰਿੰਗ ਆ ਜਿਹੜਾ ਉਹ ਫਿੰਗਰਾਂ ਨੂੰ ਲੱਗ ਕੇ ਨਾਲ ਚੱਲਣ ਲੱਗ ਜਾਂਦਾ, ਘੁੰਮਣ ਲੱਗ ਜਾਂਦਾ, ਉਹਦੇ ਪਿੱਛੇ ਨਹੀਂ ਹਟਦਾ ਫਿਰ ਉਹ ਬੈਰਿੰਗ। ਘੱਟੋ ਘੱਟ ਵੀ ਇੰਨਾ ਦੋ ਉਂਗਲ ਦਾ ਆਪਾਂ ਕਲੱਚ 'ਚ ਗੈਪ ਰੱਖਾਂਗੇ ਤਾਂ ਜਾ ਕੇ ਇੰਨਾ ਕੁ ਉਹਨੇ ਪਿੱਛੇ ਹਟਣਾ। ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹਨਾ। ਬਾਕੀ ਸਪਰਿੰਗ ਪਾਏ ਤੇ ਆਪਣਾ ਚਲੋ ਸੂਤ ਆ ਗਿਆ। ਹੁਣ ਗੋਪੀ ਇਹਨੂੰ ਧੋਈਏ ਹੈ ਨਾ।
ਬਸ ਇਹਨੂੰ ਅੱਜ ਆਹ ਕਰਕੇ ਪੱਧਰਾ ਜਿਹਾ ਉਧਰ ਕਰਤਾ ਪੱਧਰਾ।
ਹਾਂ।
ਲਾ ਕੇ ਉਧਰ ਸੈੱਟ ਕਰਕੇ।
ਇਹਦਾ ਮੂੰਗੀ ਤੇ ਚਲਾਉਣੀ ਆ, ਬਰਮੇ ਕੱਢ ਦੂੰਗੇ ਬਰਮ, ਬਸ ਉਹਦੇ ਨਾਲ ਐਨ ਤਸੱਲੀ ਕਰਾ ਦੇਂਗੇ।
ਧੋ ਕੇ ਐਨ ਗਲਦੀ ਪਈ ਆ।
ਚਾਦਰ ਲਵਾ ਦਾਂਗੇ ਇੱਕ ਇੰਨਾ ਪੀਸ ਨਾ ਸੇਵਕ ਤੇ।
ਹਾਂਜੀ ਹਾਂਜੀ।
ਇੰਨੀ ਚਾਦਰਾਂ ਨਵੀਆਂ ਲਵਾ ਦੇਣੀਆਂ। ਬਾਕੀ ਹੋਰ ਮਾੜੀ ਮੋਟੀ ਟਚਿੰਗ ਵਚਿੰਗ ਕਰਾਵਾਂਗੇ ਹਨਾ, ਵੀ ਲਾਈਟਾਂ ਦਾ ਕੰਮ ਕੁੰਮ ਕਰਾਉਣਾ। ਕੱਲ੍ਹ ਦਾ ਕਲੱਚ ਖੋਲ੍ਹਿਆ, ਚੱਲ ਕੱਲ੍ਹ ਵਿਹਲੇ ਤੇ ਵੀ ਹੋ ਗਿਆ ਕੰਮ ਹਨਾ।
ਨਾਲੇ ਪਤਾ ਮੱਕੀ ਤੇ ਬਰਸਾਤਾਂ ਚੱਲਦੀ ਆ ਮੱਕੀ।
ਨਾ ਮੂੰਗੀ ਵੱਢੀ ਹੈ ਨਾ, ਮੂੰਗੀ ਥੋੜ੍ਹਾ ਜਾ ਰਿਹਾ ਕਿਤੋਂ।
ਤੇਜ਼ਾਬ ਆ।
ਹਾਂ, ਇੱਕ ਵਾਰ ਸਾਫ਼ ਹੋ ਜਾਊਗੀ, ਮੁੜ ਕੇ ਫਿਰ ਟੈਨਸ਼ਨ ਨਹੀਂ ਰਹੂਗੀ।
ਤੇਜ਼ਾਬ ਆ ਮੂੰਗੀ ਕਾਹਦੀ।
ਵੈਸੇ ਜਾ ਕੇ ਨੇ ਮੂੰਗੀ ਤੇ ਹੀ ਆ ਫਿਰ, ਚੱਲ ਫਿਰ ਵੀ ਇੱਕ ਵਾਰ ਆਪਣਾ ਫਰਜ਼ ਬਣਦਾ ਹੈ ਕਿ ਨਹੀਂ?
ਹਾਂਜੀ ਹਾਂਜੀ।
ਬਾਕੀ ਮਾੜਾ ਮੋਟਾ ਸਟਿੱਕਰ ਸਟੁੱਕਰ ਲਵਾ ਦਾਂਗੇ, ਆਪਣੇ ਚੈਨਲ ਦਾ ਲੋਗੋ ਲਵਾਵਾਂਗੇ। ਮੇਰੀ ਸਲਾਹ ਵੀ ਉਹ ਬੜਾ ਹੀ ਲਵਾ ਦਈਏ ਪਿੱਛੇ ਪੂਛੇ ਸਾਰੀ ਤੇ।
ਹਾਂ, ਦੇਖਦੇ ਆਂ।
ਹੈਂ?
ਐਂ ਕਰਾਂਗੇ ਨਾ, ਆਪਾਂ ਪਹਿਲਾਂ ਪ੍ਰਿੰਟ ਬਣਵਾ ਲਾਂਗੇ 3D।
ਪਿੱਛੇ ਮੈਨੂੰ ਲੱਗਦਾ ਮੈਂ ਨਾ ਸਾਰਾ ਪੱਲੇ ਦੇ ਬਣਵਾ ਦਈਏ।
ਉੱਤੇ।
ਹੈਂ?
ਦੇਖਦੇ ਆਂ ਕਿਸ ਹਿਸਾਬ ਨਾਲ।
ਬਾਈ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।